ਇਹ ਤਾਂ ਜਿੱਦ ਤੋਂ ਤੁਹਾਨੂੰ ਦੱਸ ਮੈਂ ਤੁਹਾਨੂੰ ਲੱਗਿਆ ਠੀਕ ਹੈ ਜੀ ਕੇਸੀ ਬਾਈ ਤੋਂ ਸਪਲਾਈ ਕਰ ਰਹੇ ਹਾਂ ਜੀ ਦੀ ਪਟਿਆਰੇ ਦੇ ਮਾਲਕ ਅਸਿਸਟੀ ਪਟਿਆਲਾ ਜੀ ਦੀ ਜੋਗ ਅਗਵਾਈ ਦੇ ਵਿੱਚ ਸਾਡੀ ਜਿਹੜੀ ਰਾਜਪੁਰਾ ਕਲਸ ਹਮੇਸ਼ਾ ਹੀ ਲਾਈਡ ਆਊਟਰ ਤੇ ਗੈਂਗਸਟਰ ਦੇ ਵਾਰ ਜਿਹੜੇ ਸਰਕਾਰ ਕੋਲੋਂ ਮੇਜੰਗ ਹੋਈ ਹੈ ਉਸੇ ਪੂਰੀ ਤਣ ਦੇਹੀ ਦੇ ਨਾਲ ਸਾਡੀ ਜਿਹੜੀ ਰਾਇਬਾ ਪੁਲਿਸ ਨੂੰ ਹਮੇਸ਼ਾ ਹੀ ਦਿਨੀ ਡਿਊਟੀ ਕੀਤੀ ਆਂਦੀ। ਸਾਡੇ ਕੋਲ ਇੱਕ 27126 ਨੂੰ ਕਨਫਰਮੇਸ਼ਨ ਮਿਲੀ ਸੀ ਕਿ ਜਨਤਾ ਸਕੂਲ ਵਾਲੇ ਤੋਂ ਦਿਨ ਰਾਤ ਦੇ ਸਮੇਂ ਦੋ ਨੌਜਵਾਨ ਜਾ ਰਹੇ ਸੀ ਤਾਂ ਉਹਨਾਂ ਨੂੰ 3-4 ਮੁੰਡੇ ਘੂਮਣ ਕੇ ਆਏ ਮੁਖਸ਼ਾਗਾਂ ਤੋਂ ਕਿ ਜਿਨ੍ਹਾਂ ਨੇ ਕਿਰਪਾਨ ਤੇ ਦਾਸਤਨ ਤੇ ਚਾਕੂ ਦੀ ਬੜੀ ਮਦਦ ਦੇ ਨਾਲ ਤੇ ਉਹਨਾਂ ਦੇ ਮੋਬਾਈਲ ਜਿਹੜੇ ਖੋ ਗਏ। ਤੇ ਇਸ ਦੌਰਾਨ ਸਾਡੇ ਕੋਲੋਂ ਮਕਦਮਾ ਨੰਬਰ 27126 ਅੰਦਰ ਸੈਕਸ਼ਨ 307 ਤੇ 302 ਮਨ ਪੰਜ ਡੀਆਰ ਸੇ ਤਹਾਨੂੰ ਅਸੀਂ ਪਰਚਾ ਦਰਜ ਕਰਕੇ ਇਹ ਮਕਦਮਾ ਅਸੀਂ ਬੜੀ ਕਾਮਯਾਬੀ ਨਾਲ ਫੇਸ ਕੀਤਾ ਤੇ ਇਹਦੇ ਵਿੱਚ ਅਸੀਂ ਹੁਣ ਤੱਕ ਜਿਹੜੇ ਤਿੰਨ ਖੂਬ ਆਜਾ ਉਹ ਰੈਸਟ ਕੀਤੇ ਤੇ ਜਿਨ੍ਹਾਂ ਦੇ ਨਾਮ ਇਸ ਪ੍ਰਕਾਰ ਨੇ ਇਸ ਵਿੱਚ ਕ੍ਰਿਸ਼ਕਮਨ ਪੁੱਤਰ ਸ਼ਿਵਕਮਨ ਮਨਦੀਪ ਸਿੰਘ ਪੁੱਤਰ ਮੰਨੂ ਪੁੱਤਰ ਸ਼੍ਰੀ ਹਰਦਾਰ ਸਿੰਘ ਜਿਹੜੇ ਕਿ ਢਕਾਨ ਸਰੂ ਨਾਇਪੁਰਾ ਦੇ ਰਹਿਣ ਵਾਲੇ ਆ ਤੇ ਇੱਕ ਅਰਸ਼ਦ ਅਬਦੁਲ ਅਰਸ਼ਦ ਪੁੱਤਰ ਦਿਲਸ਼ਾਦ ਅਹਿਮਦ ਜਿਹੜੇ ਕਿ ਫੋਟੋ ਪੁਆਇੰਟ ਨਾਇਪੁਰਾ ਦੇ ਰਹਿਣ ਵਾਲੇ ਜਿੰਨਾਂ ਜਿੰਨਾਂ ਨੂੰ ਤੁਸੀਂ ਗ੍ਰੈਸਟਾਰ ਕਰਕੇ ਇਹਨਾਂ ਕੋਲ ਅਸੀਂ 10 ਫੋਨ ਤੇ ਇੱਕ ਕਮਾਰੀ ਦਾ ਚਾਕੂ ਬਰਾਮਕੀਤ ਕਰਨ ਇਸ ਤਰ੍ਹਾਂ ਅਸੀਂ ਇਹਦੇ ਵਿੱਚ 25 54 ਨਾਕ ਆਰਮ ਜੈਕਟਾ ਵੀ ਬੰਦ ਲੀ ਜੀ ਕੋਈ ਨਾ ਕੋਈ ਬੈਕਗ੍ਰਾਉਂਡ ਨਹੀਂ ਹੈ ਹਾਂਜੀ ਇਹਦੇ ਵਿੱਚੋਂ ਜਿਹੜੇ ਫਾਜ਼ਲ ਅਰਸ਼ਦ ਨੇ ਇਨਾਂ ਤੇ ਇੱਕ ਮੁਕੱਦਮਾ ਦਰਜਾ ਕ੍ਰਿਮੀਨਲ ਪਰਚਾ ਦਰਜ ਹੈਗਾ ਇਹਨਾਂ ਤੇ ਇਸ ਤੋਂ ਇਲਾਵਾ ਜਿਹੜੇ ਕ੍ਰਿਸ਼ਮੇ ਇਹ ਵੀ ਸਾਡੇ ਕੋਲ ਇਹਦਾ ਗੜਾ ਹੀ ਥਾਂ ਦਾ ਪਰਚਾ ਹੋਰ ਨਹੀਂ ਦਰਜ ਇਹਦੇ ਵਿੱਚ ਜਿਹੜਾ ਕਮਾਨੀ ਦੇ ਚਾਕੂ ਸੀ ਰਿਕਵਰੀ ਕੀਤਾ ਤਾਂ ਇਹ ਇਹ ਜਿਹੜਾ 25 ਚੋਰੀ ਦਾ ਨਾਕ ਜਿਹੜੀ ਰਾਮ ਜੈਤ ਦਾ 2 ਸੈਕਸ਼ਨ ਦਫਾ ਕਰਦੇ ਜੀ ਹਾਂਜੀ ਇਹ ਪਿੰਲੇ ਜਿਹੜੇ ਰਾਏਪੁਰ ਤੇ ਰਹਿਣ ਵਾਲੇ ਨੇ ਤੇ ਕੋਈ ਹੋਰ ਨਾਲ ਇਸਨੂੰ ਰੱਖਣਾ ਤੇ ਹੋਰ ਵੀ ਦਿਰਵਾਣਾ ਬਕਾਇ। ਹਾਂਜੀ ਇਹਦੇ ਵਿੱਚ ਸਾਨੂੰ ਇੱਕ ਦੋ ਜਿਹੜੇ ਹੋਰ ਮੁਰਦਿਆਂ ਦੀ ਆਇਡੈਂਟੀਫਾਈ ਹੋਏ ਆ ਜਿਨ੍ਹਾਂ ਦੀ ਭਾਲ جاری ਹੈ। ਸਾਡੀ ਪੂਰੀ ਕੋਸ਼ਿਸ਼ ਹੈ ਕਿ ਸੀ ਇਹਨਾਂ ਨੂੰ ਬੜਾ ਜਲਦੀ ਜਿਹੜੇ ਕੋਵਾਂ ਜਿਹਨਾਂ ਨੂੰ ਮਦਦ ਕਰਨਾ। ਹਾਂਜੀ ਇੱਕ ਤੁਹਾਡੀ ਜਾਣਕਾਰੀ ਦੇ ਸਬੰਧਾ ਕਰਦੇ ਆ। ਇੱਕ ਸਾਡੇ ਕੋਲ 25 ਦਸੰਬਰ ਨੂੰ ਇੱਕ ਇਨਟੀਮਿਸ਼ਨ ਮਿਲੀ ਸੀ ਕਿ ਜਦਗੀ ਕਲੂਚ ਦੇ ਪਲਾਟਾਂ ਦੇ ਵਿੱਚ ਇੱਕ ਸਰੀਰ ਦੀ লাশ ਜਿਹੜੀ ਪਈ ਹੈ। ਤੇ ਉਸ ਤੇ ਅਸੀਂ ਕਾਰਵਾਈ ਕਰਦੇ ਹੋਏ ਉਹ ਮਾਰਸ਼ ਦਾ ਇਹਨਾਂ ਸੀ ਕੋਰਟ ਮਾਰਕ ਨੂੰ ਕਰਾਇਆ ਤੇ ਲਵਾਰਸ ਤੇ ਅਨਪਸੰਸ਼ਤੀ ਹੋਣ ਕਰਕੇ ਅਸੀਂ ਇਹਦਾ ਮਿਊਸਪਲ ਕਮੇਟੀ ਦੇ ਰਾਹੀਂ ਇਸਕਾਰ ਨੂੰ ਕਰਵਾਤਾ ਸੀ ਤੇ ਹੁਣ ਸਾਡੀ ਆਪਣੇ ਸਰੋਤਾਂ ਤੋਂ ਕੋਈ ਜਿਨਾ ਹੈ ਆਡੈਂਟਿਟੀ ਹੋਇਆ ਤੇ ਇਹਦੇ ਵਿੱਚ ਸਾਡੇ ਕੋਲੋਂ ਇੱਕ ਜਿਹੜੀ ਮੰਜੂ ਚਾਵਲਾ ਜਿਹੜੇ ਕੇ ਪਤਨੀ ਅਸ਼ੋਕ ਮਾ ਜਿਹੜੇ ਕਰੋੜੀ ਤੇ ਰਾਜਪੁਰਾ ਦੇ ਰਹਿੰਦੇ ਹੋ ਰਹੇ ਇਹਨਾਂ ਇਹਨਾਂ ਦੀ ਇੱਕ ਫੀਲਡ ਦਾ ਦਾ ਕੰਮ ਹੈ ਇਹਨਾਂ ਦਾ ਤੇ ਉਸ ਤੇ ਆਡੈਂਟਿਫਾਈ ਇਹ ਹੋਇਆ ਕਿ ਇਹਨਾਂ ਕੋਲੋਂ ਇੱਕ ਨੇਪਾਲੀ ਜਿਹੜਾ ਮੰਗਲ ਸਿੰਘ ਨੇਪਾਲੀ ਸੀ ਉਹ ਕੰਮ ਕਰਦਾ ਸੀ ਤੇ ਉਸ ਨੂੰ 23 ਤੋਂ ਦੋ ਦੂਸਰੇ ਹੁੰਦੇ ਜਿਹਦੇ ਵਿੱਚ ਕੁਲਜੀਤ ਸਿੰਘ ਉਰਕਸੋਨੂ ਵਿੱਕੀ ਅਹੋਜਾ ਉਤਰ ਦਿਵਿੰਦ ਹੋਜੇ ਜਿਹੜੇ ਕੋ ਸਰੀਰੇ ਤਕਰੀਬਨ ਦੋ ਤੋਂ ਜੀ ਲੈ ਜਾਂਦੇ ਤੇ ਇਹ ਨਸ਼ਾ ਕਰਨ ਦੀ ਆਦਤ ਨਹੀਂ ਸ਼ਰਾਬ ਸ਼ੂ ਮੇਰਾ ਪੀਉਂਦੇ ਜਿਹਦੀ ਹੋਕਟੱਕ ਵੀ ਸਾਡੀ ਤਕਰੀਬ ਇਹਦੇ ਸਾਹਮਣੇ ਆਈ ਹੈ ਕਿ ਇਹਨਾਂ ਦੋਨਾਂ ਨੇ ਇਨਾ ਮਤਲਬ ਕਿ ਨਾ ਆਪਸ ਵਿੱਚ ਕੋਈ ਲੜਾਈ ਝਗੜਾ ਹੋਵੇ ਲੜਾਈ ਝਗੜੇ ਦੇ ਦੌਰਾਨ ਕਿਸੇ ਜਿਹੜਾ ਤਾਂ ਕੰਮ ਕੀ ਕਰ ਰਿਹਾ ਤੇ ਇਹਦੇ ਵਿੱਚ ਉਹ ਜਿਹੜਾ 19 ਸਿੰਘ ਨੂੰ ਉਹਦੇ ਸਿਰ ਦੇ ਵਿੱਚ ਪੱਥਰ ਨਾਲ ਮਾਰਨ ਪੱਥਰ ਨਾਲ ਮਾਰ ਕਰਨ ਤੋਂ ਬਾਅਦ ਉਹ गिर ਜਾਂਦਾ ਤੇ ਫਿਰ ਇਹ ਉਹਨੂੰ ਚੱਕ ਕੇ ਮੰਡੀ ਦੇ ਬਾਜ਼ਾਰ ਨੂੰ ਆ ਤੇ ਆਪ ਵੀ ਜਿੱਥੇ ਉਸ ਵਿੱਚ ਠਹਿਰੇ ਹੁੰਦੇ ਆ ਆਪ ਉੱਥੇ ਸੌਂ ਜਾਂਦੇ ਤੇ ਉਹ ਸਵੇਰੇ ਦੁਪਹਿਰ ਦੇ ਟਾਈਮ ਇਹ ਉੱਠਦੇ ਆ ਤੇ ਉਹ ਨਸ਼ਾ ਕੀਤਾ ਹੋਇਆ ਸੀ ਰਾਤ ਨੂੰ ਸਾਰਿਆਂ ਨੂੰ ਜਦੋਂ ਦੁਪਹਿਰ ਨੂੰ ਉੱਠ ਕੇ ਦੇਖਦੇ ਆ ਕਿ ਉਹ ਜਿਹੜਾ ਮੰਗਲ ਸਿੰਘ ਆ ਉਹ ਡੈੱਡ ਹੋ ਗਿਆ ਮੰਦੋਸਿੰਘ ਪੁੱਤ ਜੀ ਸ੍ਰੀ ਪ੍ਰੀਠਾ ਸਿੰਘ ਵਾਸੀ ਪਿੰਡ ਰਾਜਪੁਰ ਸੈਕਟਰ ਉਹ ਉਹ ਇੰਨੀ ਦੀ ਜਿੱਦਲੀ ਦਾ ਰੈਸਰੇ ਰਹਾ ਤੇ ਜਦੋਂ ਇਹਨਾਂ ਨੂੰ ਪਤਾ ਲੱਗਦਾ ਕਿ ਉਹਦੀ ਮੌਤ ਹੋ ਚੁੱਕੀ ਹੈ ਬਾਬਰੇ ਬੁੱਲੇ ਬਿਨਾਂ ਕਿਸੇ ਨੂੰ ਦੱਸੇ ਰਾਤ ਦੀ ਢੇਡ ਕਰਦੇ ਰਾਤ ਦੇ ਸਮੇਂ ਇਹਨੂੰ ਐਕਟਿਵਾਂ ਤੇ ਬਿਠਾ ਕੇ ਜੱਗੀ ਕਰੋੜੀ ਦੇ ਬੇ ਆਵਾਜ਼ ਦੇ ਖੰਡਰ ਆਪਣੇ ਪਿੰਡ ਜਨੌਨੀ ਉਹਦੇ ਧਿਆਨ ਚੋਂ ਬਾਅਦ ਉੱਥੇ ਇਹਨਾਂ ਨੂੰ ਸੁੱਕ ਲੈਂਦੇ ਫਿਰ ਇਹਨਾਂ ਨੂੰ ਕੀ ਇਹਨਾਂ ਨੂੰ ਡਰ ਹੁੰਦਾ ਵੀ ਉਹ ਕੋਈ ਪਛਾਣ ਨਾ ਹੋਵੇ ਕਿਉਂਕਿ ਉਹ ਕਿਸਾ ਉਹ ਇੰਨੇ ਕੰਮ ਕਰ ਰਿਹਾ ਹੁੰਦਾ ਰਾਏਪੁਰ ਦੇ ਵਿੱਚ ਉਹਦੇ ਜਿਹੜੇ ਇੰਨੇ ਕੰਮ ਕਰਦਾ ਹੁੰਦਾ ਉਹਨਾਂ ਨੇ ਹੱਲ ਕਰਨੀ ਹੁੰਦੀ ਹੈ ਤੇ ਇਹ ਫਿਰ ਕੀ ਕਰਦੇ ਆ ਉਹਦੇ ਜਿਹੜੇ ਪਾਏ ਹੋਏ ਕੱਪੜੇ ਆ ਉਹ ਉਤਾਰ ਕੇ ਉਹਦੇ ਅੱਪਰ ਬੋਡੀ ਤੇ ਛੁੱਟ ਦਿੰਦੇ ਆ ਉਸ ਤੋਂ ਬਾਅਦ ਉਹਦੇ ਪਟ્રોલ ਪਾ ਲੈਂਦੇ ਆ ਪਟ્રોલ ਪਾ ਕੇ ਅੱਗ ਲਗਵਾ ਦਿੰਦੇ ਇਹਨਾਂ ਦੀ ਮਨਸਾ ਇਹ ਹੁੰਦੀ ਹੈ ਕਿ ਲਾਸ਼ ਦੀ ਸਲਾਖਤ ਨਾ ਹੋ ਸਕੇ ਜਿਸ ਕਰਕੇ ਇਹ ਉਹ ਜਿਹੜੀ ਜਿਹੜੀ ਲਾਸ਼ ਨੂੰ ਅੱਗ ਲਗਾਉਂਦੇ ਜੀ ਤਾਂ ਇਹ ਤੋਂ ਦਮਾਨ ਨੂੰ ਮੌਤ ਨੂੰ ਕੀ ਹੋਊਗੀ ਇਹ ਇਹਨਾਂ ਦੇ ਸਾਡੇ ਵੱਲੋਂ ਜਿਹੜੀ 103 ਬੀ ਐਨਸ ਜਿਹਨ ਕਿ ਦਿਨ ਨੂੰ ਦੋ ਆਈ ਪੀ ਸੀ ਐ 238 ਬੀ ਐਨਸ ਤੇ 3 ਜਮਨ ਪੰਜ ਇਹਦੇ ਤੈਨੂੰ ਅਸੀਂ ਫਰਮਾਂ ਦਰਜ ਕੀਤੀ ਸਭ ਤੋਂ ਦਰਜ ਕਰਕੇ ਇਹ ਮੰਗ ਨੂੰ ਫੋਰਮ ਨੂੰ ਪੇਸ਼ ਕਰਕੇ ਤੁਸੀਂ ਇਹਨਾਂ ਦਾ ਮਨਮਾਨ ਹਾਸਲ ਕਰਾਂਗੇ ਮੰਗ ਹਾਸਲ ਕਰਕੇ ਇਹਨਾਂ ਨੇ ਇਸ ਮਾਰਦਤ ਵਿੱਚ ਵਰਤੇਗੇ ਇਨਸਟਰੂਮੈਂਟ ਵਰਤੇ ਦੀ ਐਕਟਿਵਾ ਤੇ ਉਸ ਨਾਲ ਜਿਹੜਾ ਗੋਸ਼ੀ ਦਾ ਗੋਸ਼ੀ ਤੋਂ ਫੋਕਸ ਸੀ ਜਾਂ ਨਹੀਂ ਸੀ ਉਹ ਉਸ ਨੂੰ ਡੈਰੋਗੇਟ ਕਰਨਾ ਇਸ ਜਗ੍ਹਾ ਤੇ ਇਸ ਬੰਦੇ ਦੀ ਡੈਥ ਹੋਈ ਹੈ ਉੱਥੇ ਇਹਨਾਂ ਨੂੰ ਲਾਈਟ ਚੜ੍ਹਾਉਣਾ ਇਹ ਚੀਜ਼ ਅਸੀਂ ਸਾਰਾ ਤੁਹਾਡੇ ਸਾਹਮਣੇ ਲਿਖਿਆ ਹੋਇਆ ਹੈ